ਮਾਨਯੋਗ ਐਸਐਸਪੀ ਲੁਧਿਆਣਾ ਦਿਹਾਤੀ ਸ਼੍ਰੀ ਡਾਕਟਰ ਅੰਕੁਰ ਗੁਪਤਾ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਪੰਜਾਬ ਸਰਕਾਰ ਵੱਲੋਂ ਇੱਕ ਵੱਡੇ ਲੈਵਲ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਇਸ ਮੁਹਿੰਮ ਦੇ ਤਹਿਤ ਸਬ ਡਿਵੀਜ਼ਨ ਦਾਖਾ ਦੇ ਥਾਣਾ ਜੋਧਾਂ ਵਿਖੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਨਸ਼ਿਆਂ ਦੇ ਖਿਲਾਫ ਜੋ ਸਾਡੀ ਕਾਰਵਾਈ ਦੇ ਤਹਿਤ ਜਤਿਨਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ, ਜੋ ਕਿ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਵਾ, ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ, ਜੋ ਕਿ ਅ, ਦਾਖੇ ਪਿੰਡ ਦਾ ਰਹਿਣ ਵਾਲਾ ਵਾ। ਇਹਨਾਂ ਦੋਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਇਹਨਾਂ ਕੋਲੋਂ ਪੰਜਾਹ ਗ੍ਰਾਮ ਰਿਕਵਰੀ ਕੀਤੀ ਸੀ। ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਦੇ ਉਹਨਾਂ ਕੋਲ ਹੋਈ ਸੀ। ਇਸ ਤੋਂ ਇਲਾਵਾ ਇਹਨਾਂ ਕੋਲੋਂ ਜੋ ਮੋਟਰਸਾਈਕਲ ਉਹ ਬਰਾਮਦ ਕੀਤਾ ਸੀਗਾ। ਇਹਨਾਂ ਦੀ ਅਗਲੇਰੀ ਪੁੱਛਗਿੱਛ ਤੇ ਅਹ, ਜੋ ਇਹਨਾਂ ਨੇ ਦੱਸਿਆ ਕਿ ਇਹ ਨਸ਼ਾ ਪਿੱਛੋਂ ਅਹ, ਸ਼ੁਭਮ ਸੈਣੀ ਪੁੱਤਰ ਸੁਸ਼ੀਲ ਸੈਣੀ, ਜੋ ਕਿ ਬਸੰਤ ਨਗਰ ਲੋਹਾਰਾ ਲੁਧਿਆਣੇ ਦਾ ਰਹਿਣ ਵਾਲਾ, ਉਸ ਤੋਂ ਲੈ ਕੇ ਆਉਂਦੇ ਸੀ। ਇਸ ਤੀਸਰੇ ਦੋਸ਼ੀ ਨੂੰ ਵੀ ਨਾਮਜ਼ਦ ਕੀਤਾ ਤੇ ਇਸ ਨੂੰ ਵੀ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕਰਨ ਜਾ ਰਹੇ ਹਾਂ। ਸੋ ਸਾਡੀ ਮੁਹਿੰਮ ਦੇ ਤਹਿਤ ਅਸੀਂ ਵੱਖ-ਵੱਖ ਕੈਸ ਆਪਰੇਸ਼ਨਸ, ਨਸ਼ਿਆਂ ਦੀ ਰਿਕਵਰੀ, ਜੋ ਨਸ਼ੇ ਦੀ ਅਹ, ਕਰਨ ਦੇ ਵਿੱਚ ਲੱਗੇ ਹੋਏ ਉਹਨਾਂ ਨੂੰ ਐਡਮਿਟ ਕਰਵਾਇਆ ਜਾ ਰਿਹਾ ਵਾ। ਸੋ ਇਸ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਅਹ, ਇਸ ਵਿੱਚ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਉਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੁਹਿੰਮ ਸਾਡੀ ਜਾਰੀ ਰਹੂਗੀ। ਤੇ ਜੇ ਲੋਕ ਕਿਸੇ ਵੀ ਤਰੀਕੇ ਦੀ ਸਾਨੂੰ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਨੇ, ਭਾਵੇਂ ਉਹ ਨਸ਼ਾ ਕਰਦੇ ਨੇ, ਭਾਵੇਂ ਉਹ ਨਸ਼ਾ ਵੇਚਦੇ ਨੇ, ਦੋਨਾਂ ਦੇ ਖਿਲਾਫ ਵੱਖਰੀ ਵੱਖਰੀ ਕਾਰਵਾਈ, ਜਿਸ ਦੇ ਖਿਲਾਫ ਪਰਚਾ ਦਰਜ ਹੁੰਦਾ, ਦੂਸਰੇ ਨੂੰ ਹਸਪਤਾਲ ਵਿੱਚ ਐਡਮਿਟ ਕਰਾਇਆ ਜਾਂਦਾ, ਇਹ ਸਾਡੇ ਵੱਲੋਂ ਚੱਲ ਰਹੀ ਹੈ। ਸੋ ਇਹ ਲੋਕ ਮੁਹਿੰਮ ਦੇ ਵਿੱਚ ਲੋਕੀ ਵੱਧ ਤੋਂ ਵੱਧ ਸਾਨੂੰ ਇਸ ਦੀ ਇਨਫੋਰਮੇਸ਼ਨ ਦੇ, ਬਾਕੀ ਸੇਫ ਪੰਜਾਬ ਦੇ ਤਹਿਤ ਸਾਨੂੰ ਜਾਣਕਾਰੀ ਦੇ ਸਕਦੇ ਆ, ਉਹਨਾਂ ਦਾ ਨਾਮ ਤੇ ਨੰਬਰ ਵੀ ਗੁਪਤ ਰੱਖਿਆ ਜਾਂਦਾ। Thank you.
Sir, ਜਿਹੜੇ ਫੜੇ ਗਏ ਨੌਜਵਾਨ, ਇਹਨਾਂ ਤੇ ਪਹਿਲੇ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਕਿ ਜਾਂ ਜਾਂ ਪਹਿਲੀ ਵਾਰ ਜੀ?
ਜੋ ਇਹ ਤਿੰਨੇ ਨੌਜਵਾਨ ਦੇ ਵੈਸੇ ਤਾਂ ਜੋ ਕੁਝ ਲੁਧਿਆਣਾ ਦਿਹਾਤੀ ਦੇ ਰਹਿਣ ਵਾਲੇ, ਕੁਝ ਦਾਖਾ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਵਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ। ਬਟ ਹੁਣ ਤੱਕ ਇਹ ਸਾਹਮਣੇ ਆਇਆ ਕਿ ਜਿਹੜਾ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਹੈ, ਅਸ਼ੋਕ ਕੁਮਾਰ ਹੈ, ਇਸ ਦੇ ਖਿਲਾਫ ਪਹਿਲਾਂ ਵੀ ਚੋਰੀ ਦਾ ਇੱਕ ਮੁਕੱਦਮਾ ਦਰਜ ਹੈ। ਸੋ ਬਾਕੀ ਸਾਰਿਆਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਵਾ ਤੇ ਉਸ ਦੇ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਜਿਹਤੋਂ ਇਹ ਲੈ ਕੇ ਆਏ, ਸੈਣੀ ਸਾਹਿਬ ਦਾ ਜ਼ਿ- ਜ਼ਿਕਰ ਕੀਤਾ ਤੁਸੀਂ, ਕੀ ਉਹ ਵੱਡਾ ਸਮਗਲਰ ਹੈ ਕਿ ਜਾਂ ਛੋਟਾ ਮੋਟਾ ਜਿਹਾ ਜੀ?
ਅਹ ਬਿਲਕੁਲ ਜੀ, ਤੁਸੀਂ ਦੇਖੋ ਪੰਜਾਹ ਗ੍ਰਾਮ ਦੀ ਰਿਕਵਰੀ ਹੋਈ ਹੈ, ਕੋਈ ਆਪਾਂ ਛੋਟਾ ਮੋਟਾ ਤਾਂ ਕਹਿ ਨਹੀਂ ਸਕਦੇ।
ਜੀ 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 ਜੀ।
ਬਾਕੀ ਸਾਡੀ ਇਹਦੇ ਵਿੱਚ ਤਫਤੀਸ਼ ਬਿਲਕੁਲ ਜਾਰੀ ਹੈ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇੱਕ ਲੰਬਾ ਇਹਨਾਂ ਦਾ ਰਿਮਾਂਡ ਵੀ ਅਹ, ਲਵਾਂਗੇ ਤਾਂ ਕਿ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਵੇ, ਹੋਰ ਅਸੀਂ ਵੱਡੇ ਸਮਗਲਰਾਂ ਤੱਕ ਪਹੁੰਚ ਸਕੀਏ ਜਿਨ੍ਹਾਂ ਤੋਂ ਇਹ ਅੱਗੇ ਲੈ ਕੇ ਆਉਂਦੇ ਨੇ, ਕਿਉਂਕਿ ਜੋ ਇਹ ਨਸ਼ਿਆਂ ਦੀ ਚੇਨ ਹੈ ਬੜੀ ਲੰਬੀ ਹੁੰਦੀ ਹੈ। ਇਸ ਵਿੱਚ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਸਾਨੂੰ ਪੂਰੀ ਉਮੀਦ ਹੈ ਇਸ ਵਿੱਚ ਹੋਰ ਬੰਦੇ ਵੀ ਕਈ ਅਰੈਸਟ ਹੋਣਗੇ ਤੇ ਹੋਰ ਰਿਕਵਰੀ ਵੀ ਕਾਫੀ ਹੋ ਸਕਦੀ।